की बात है, आज हमारे बहुत ही हरमन प्यारे
ਭਾਈ ਮਾੜਾ ਪਿੱਛੇ ਆਇਓ।
ਆਓ ਚਲੋ, ਆਓ ਬੱਟੂ ਸਾਹਿਬ, ਇੱਕ ਮਿੰਟ, ਮਾੜੀ ਜਗ੍ਹਾ ਦਿਓ ਬੇਟਾ, ਫੋਟੋ।
ਪੁਲਿਸ ਆਫੀਸਰ।
ਭਾਈ ਇੱਕ ਫੋਟੋ ਕਰ ਲਈਏ ਤਾਂ ਘੇਰਾ ਖੋਲ ਲਓ ਮਾੜਾ ਜਿਹਾ। ਭਾਈ ਘੇਰਾ ਖੋਲ ਲਓ।
ਆਓ ਬੱਟੂ ਸਾਹਿਬ, ਆਓ।
ਇੱਕ ਮਿੰਟ ਗੁੜੀਆ ਸਾਈਡ ਤੇ, ਗੁੜੀਆ ਸਾਈਡ ਤੇ। ਇੱਕ ਮਿੰਟ ਭਾਈ, ਪਿੱਛੇ ਆ ਜਾਓ। ਇੱਕ ਮਿੰਟ ਭਾਈ, ਘੇਰਾ ਖੋਲ ਲਓ, ਫੋਟੋ ਕਰ ਲਈਏ।
ਆਮ ਆਦਮੀ ਪਾਰਟੀ ਤੋਂ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਉਹਨਾਂ ਦੇ ਨਾਲ councillor Aman. Happy birthday to you, happy birthday to you. ਆਪਣੇ ਭਰਾਵਾਂ ਨੂੰ ਅਰਦਾਸ ਕਰਦੀਆਂ ਨੇ to you, birthday to you, happy birthday to you, happy birthday to you, happy birthday to you. ਦਿਲ ਇਹ ਗਾਏ ਤੁਮ ਜੀਓ।
ਬਹੁਤ ਖੁਸ਼ੀ ਵਾਲਾ ਦਿਨ ਆ। ਆ ਸਾਡੇ ਬਹੁਤ ਹੀ ਸਤਿਕਾਰਯੋਗ, ਮਤਲਬ ਕਿ ਵੱਡੇ ਚਾਹੇ ਛੋਟੇ ਕਹਿ ਲਓ, ਭਰਾ ਸਾਡੇ ਭਰਾ ਜੀ ਸਾਡੇ ਸਾ ਗੁਰਦੇਵ ਸਿੰਘ ਜੀ, ਜਿਹੜੇ ਕਿ ਸੇਵਾ ਪੁਲਿਸ 'ਚ ਨਿਭਾ ਰਹੇ ਨੇ ਏਸੀਪੀ ਤੌਰ ਤੇ, ਤੇ ਉਹਨਾਂ ਦਾ ਅੱਜ ਜਨਮ ਦਿਹਾੜਾ ਵਾ।
ਛੋਟਾ ਛੋਟਾ ਜੀ, ਛੋਟਾ, ਵੱਡਾ ਕਿੱਥੇ ਹੋ ਜੂਗਾ ਛੋਟਾ।
ਔਰ ਮੈਂ ਤਾਂ ਇਹ ਪਰਮਾਤਮਾ ਅੱਗੇ ਹੀ ਅਰਦਾਸ ਕਰੂੰਗਾ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਜਿਸ ਤਰ੍ਹਾਂ ਪਹਿਲਾਂ ਸੇਵਾ ਕਰਦੇ ਨੇ ਹੋਰ ਦੱਬ ਕੇ ਸੇਵਾ ਕਰ ਸਕਣ। ਔਰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਔਰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਸਾ ਗੁਰਦੇਵ ਸਿੰਘ ਜੀ ਬਾਰੇ ਸਾਰਾ ਖਾਸ ਕਰਕੇ ਕਹਿ ਸਕਦੇ ਹਾਂ ਵੀ ਲੁਧਿਆਣਾ ਤਾਂ ਖਾਸ ਕਰਕੇ ਕਿ ਲੁਧਿਆਣੇ 'ਚ ਇਹ ਰਹਿਣਾ ਤੇ ਲੁਧਿਆਣੇ ਦੇ ਵਿੱਚ ਹੀ ਸੇਵਾ ਕੀਤੀ ਹੈ ਔਰ ਸੇਵਾ ਵੀ ਅਣਥੱਕ ਕੀਤੀ ਹੈ ਤੇ ਔਰ ਬਹੁਤ ਮਿਹਨਤ ਨਾਲ ਕੀਤੀ ਹੈ ਤੇ ਔਰ ਨਾਮ ਨਾਲ ਖੱਟਿਆ, ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਹੋਰ ਨਾਮ ਨਾਲ ਖੱਟਣੇ। ਬਹੁਤ ਬਹੁਤ ਵਧਾਈ ਜੀ।
ਮੇਰਾ ਜਨਮ ਦਿਨ ਹੈ। ਮੇਰੇ ਜਨਮ ਦਿਨ ਦੀ ਖੁਸ਼ੀ 'ਚ ਮੇਰੇ ਪਿਆਰ ਕਰਨ ਵਾਲੇ, ਮੇਰੇ ਚਾਹਣ ਵਾਲੇ, ਮੇਰੇ ਛੋਟੇ ਭਰਾ ਅਮਨ ਸ਼੍ਰੀਵਾਸਤਵ ਰਾਜ ਜੀ, ਡਾਕਟਰ ਪ੍ਰਤੀਕ ਵਰਮਾ, ਮਨਦੀਪ ਗੁੱਡੂ ਜੀ, ਜਿਹੜੀ ਸਾਡੀ ਮਾਰਸ਼ਲ ਏਡ ਦੀ ਟੀਮ ਹੈ, ਪਹਿਲਾਂ ਇਹ ਟ੍ਰੈਫਿਕ ਮਾਰਸ਼ਲ ਹੁੰਦੇ ਸੀ, ਉਹ ਸਾਰਿਆਂ ਨੇ ਰਲ ਕੇ ਇੱਕ ਵਿਸ਼ੇਸ਼ ਉੱਦਮ ਜਿਹੜਾ ਅੱਜ ਕੀਤਾ ਹੈ। ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਡੇ ਜਨਮ ਦਿਨ ਨੂੰ ਇੱਕ ਚੰਗੇ ਵਧੀਆ ਇੱਕ ਤਰੀਕੇ ਨਾਲ ਮਨਾਉਣਾ ਚਾਹੁੰਦੇ ਹਾਂ, ਕਿ ਅਸੀਂ ਤੁਹਾਡੇ ਜਨਮ ਦਿਨ 'ਤੇ ਬਲੱਡ ਡੋਨੇਸ਼ਨ ਕਰਨਾ ਚਾਹੁੰਦੇ ਹਾਂ। ਅਤੇ ਮੈਨੂੰ ਵੀ ਇਹਨਾਂ ਦਾ ਜਿਹੜਾ ਇਹ ਕਾਰਜ ਹੈ ਬਹੁਤ ਵਧੀਆ ਲੱਗਿਆ ਅਤੇ ਮੈਂ ਵੀ ਇਹਨਾਂ ਨੂੰ ਜਿਹੜੀ ਹਾਂ ਕਰਤੀ। ਅਤੇ ਇਹਨਾਂ ਨੇ ਅੱਜ ਬਲੱਡ ਡੋਨੇਸ਼ਨ ਕੈਂਪ, ਦੰਦਾਂ ਦਾ ਡਾਕਟਰ ਥਿੰਦ ਜੀ ਵੱਲੋਂ ਦੰਦਾਂ ਦਾ special checkup camp, doctor Ramesh ji ਜਿਹੜੇ ਹੈਗੇ ਆ ਪੁਨਰਜੋਤ ਆਈ ਵਾਲੇ, ਉਹਨਾਂ ਵੱਲੋਂ ਬੀ ਆਰ ਐਸ ਨਗਰ ਵੱਲੋਂ ਅੱਖਾਂ ਦਾ ਕੈਂਪ, ਹੋਰ ਜਿਹੜੇ ਜਨਰਲ ਬੋਡੀ ਚੈੱਕਅਪ ਜਿਹੜੇ ਅੱਜ ਕੀਤੇ ਜਾਣਗੇ। ਮੇਨ ਇਹਦਾ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਨਮ ਦਿਨਾਂ 'ਤੇ ਜ਼ਿਆਦਾ ਹੋਰ ਤਰ੍ਹਾਂ ਦੇ ਖਿਲਾਰੇ ਪਾਉਣ ਦੀ ਬਜਾਏ ਇੱਕ ਸਾਫ਼ ਸੁਥਰਾ ਜਿਹਾ ਜਿਹੜਾ ਸਮਾਜਿਕ ਕੰਮ ਜਿਹੜਾ ਹੁੰਦਾ, ਜਿਵੇਂ ਅਸੀਂ ਬਲੱਡ ਡੋਨੇਸ਼ਨ ਜਿਹੜੀ ਹੋਣੀ ਹੈ, ਉਹ ਇਕੱਠੇ ਕੀਤੇ ਬਲੱਡ ਨੂੰ ਅਸੀਂ ਸਿਵਲ ਹੋਸਪਿਟਲ 'ਚ ਦੇਵਾਂਗੇ। ਉਹਦਾ ਕਾਰਨ ਹੈ ਕਿ ਉੱਥੇ ਜਿਹੜੇ ਲੋੜਵੰਦ ਲੋਕ ਆਉਂਦੇ ਆ, ਕੋਈ ਲੋੜਵੰਦ ਧੀਆਂ, ਭੈਣਾਂ, ਭਰਾ, ਬਜ਼ੁਰਗ, ਜਿਨ੍ਹਾਂ ਨੂੰ ਵੀ ਬਲੱਡ ਦੀ ਉੱਥੇ ਲੋੜ ਹੁੰਦੀ ਹੈ, ਤਾਂ ਕਿ ਉਹਨਾਂ ਨੂੰ ਬਿਨਾਂ ਕਿਸੇ ਕੀਮਤ ਤੋਂ ਉੱਥੇ ਮਿਲ ਸਕੇ। ਅਸੀਂ ਉੱਥੇ ਡੋਨੇਟ ਕਰਾਂਗੇ ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਾਕੀ ਆਪਣੇ ਚਾਹਣ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਜਨਮ ਦਿਨ ਹੈ, ਉਹਨਾਂ ਨੂੰ ਜ਼ਿਆਦਾ ਸਮਾਜਿਕ ਤੌਰ 'ਤੇ ਇਕੱਠੇ ਹੋ ਕੇ ਆਪਾਂ ਮਨਾਈਏ, ਜਿਹ 'ਚ ਸਮਾਜਿਕ ਟਾਸਕ, ਉਹੋ ਜਿਹੇ ਸਮਾਜਿਕ ਕੰਮ ਆਪਾਂ ਚੱਕੀਏ ਜਿਨ੍ਹਾਂ ਨਾਲ ਜਿਹੜਾ ਅਸੀਂ ਆਪਣੇ ਸਮਾਜ ਨੂੰ ਉੱਚਾ ਚੱਕ ਸਕੀਏ।
ਬਹੁਤ ਹੀ ਸਤਿਕਾਰਯੋਗ ਵਾਰਡ ਨੰਬਰ ਤੀਹ ਤੋਂ ਕਾਉਂਸਲਰ ਨਿੱਕੂ ਭਾਰਤੀ ਜੀ ਇੱਥੇ ਪਹੁੰਚੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਤੇ ਮੇਰੇ ਵੱਡੇ ਭਰਾ ਮੱਖਣ ਨਿਗਮ ਜੀ ਤੇ ਉਹਨਾਂ ਦੇ ਨਾਲ ਨਿੰਜਾ ਜੀ, ਕਾਕਾ ਜੀ, ਹੋਰ ਐਸ ਪੀ ਧਰਮਵੀਰ ਸਿੰਘ ਜੀ ਰਿਟਾਇਰਡ, ਜਿਨ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਹੀ ਇੱਕ ਵਧੀਆ, ਜੋ ਕਿ ਆਹ ਦੇਖੋ ਬੱਚੇ ਖੜੇ ਨੇ ਸਟੇਡੀਅਮ ਦੇ ਵਿੱਚ, ਇਹਨਾਂ ਦੀ ਫ੍ਰੀ ਸੇਵਾ ਹੈ ਤੇ ਸਾਰੇ ਬੱਚਿਆਂ ਨੂੰ ਫ੍ਰੀ ਵਾਲੀਬਾਲ ਸਿਖਾਉਂਦੇ ਨੇ।
ਬੱਚੇ ਵੀ ਆਏ ਸਾਡੇ ਸਪੋਰਟਸ ਵਾਲੇ, ਸਪੋਰਟਸ ਵਾਲੇ,
ਤੇ ਬਾਬਾ ਚਮਕੌਰ ਸਿੰਘ ਜੀ ਮੁੰਡਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਇਹਨਾਂ ਦਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤੇ ਤੁਸੀਂ ਨੌਜਵਾਨਾਂ ਦੀ ਗੱਲ ਕਰੋ, ਨੌਜਵਾਨ ਇੱਥੇ ਆਏ ਨੇ, ਮੈਂ ਸਾਰੇ ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਨੌਜਵਾਨ ਨੂੰ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ੇ ਦੀ ਚੱਲ ਰਹੀ ਹੈ ਇਸ ਵਕਤ। ਨਸ਼ਾ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬ ਦੇ ਨੌਜਵਾਨਾਂ 'ਤੇ ਬਹੁਤ ਹੀ ਬੁਰਾ ਅਸਰ ਪੈ ਰਿਹਾ ਹੈ। ਤੇ ਮੈਂ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇੱਕ ਮੁਹਿੰਮ ਸਟਾਰਟ ਕੀਤੀ ਯੁੱਧ ਨਸ਼ਾ ਵਿਰੁੱਧ, ਜੋ ਕਿ ਹਰ ਪਿੰਡਾਂ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ ਸਾਰੇ ਕੌਂਸਲਰ ਸਾਹਿਬਾਨ, ਬਲਾਕ ਪ੍ਰੈਜ਼ੀਡੈਂਟ ਸਾਹਿਬਾਨ ਔਰ ਸਾਹੀ ਸਾਰੇ ਹੀ ਲੱਗੇ ਹੋਏ ਨੇ। ਮੈਂ ਇੱਕ ਵਾਰ ਦੁਬਾਰਾ ਤੋਂ ਮੇਰੀਆਂ ਛੋਟੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਐਸ ਪੀ ਧਰਮਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜੋ ਕਿ ਖੇਡਾਂ ਦੇ ਵਿੱਚ, ਸਪੋਰਟਸ ਦੇ ਵਿੱਚ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਹੈ।
ਸਪੋਰਟਸ ਵਾਲੇ ਬੱਚੇ।
ਇਹਨਾਂ ਦੇ ਪੜ੍ਹਾਏ ਹੋਏ ਬੱਚੇ ਕਈ ਸਰਕਾਰੀ ਆਫੀਸਰ ਲੱਗ ਚੁੱਕੇ ਨੇ। ਮੈਂ ਮੇਰੇ ਜਿੰਨੇ ਵੀ ਭਰਾ ਇੱਥੇ ਆਏ ਨੇ, ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਮੈਂ ਉਹਨਾਂ ਤੋਂ ਮਾਫੀ ਮੰਗਦਾ ਵਾਂ। ਤੇ ਮੈਂ ਸਾਰੇ ਨੌਜਵਾਨਾਂ ਨੂੰ ਕਹੂੰਗਾ ਕਿ ਤੁਸੀਂ ਰਕਤਦਾਨ ਕਰੋ, ਖੂਨਦਾਨ ਮਹਾਂਦਾਨ ਹੈ। ਖੂਨਦਾਨ ਨਾਲ ਕੁਛ ਨਹੀਂ ਹੁੰਦਾ, ਸਾਡਾ ਰਕਤ ਚੌਵੀ ਘੰਟਿਆਂ ਦੇ ਵਿੱਚ ਪੂਰਾ ਹੋ ਜਾਂਦਾ ਹੈ। ਸਾਰੇ ਨੌਜਵਾਨ ਸਾਥੀਆਂ ਨੂੰ ਮੈਂ ਇਹ ਅਪੀਲ ਕਰੂੰਗਾ, ਤੁਸੀਂ ਸਾਰੇ ਹੀ ਰਕਤਦਾਨ ਕਰੋ, ਖੂਨਦਾਨ ਕਰੋ ਤੇ ਇੱਦਾਂ ਹੀ ਇੱਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੋ। ਹੁਣ ਮੈਂ ਆਪਣੇ ਵੱਡੇ ਭਰਾ ਨਿੱਕੂ ਭਾਰਤੀ ਜੀ ਨੂੰ ਕਹੂੰਗਾ।
Desh Duniya ਚੈਨਲ ਦਾ ਬਹੁਤ ਧੰਨਵਾਦ ਕਰਨਾ ਤੇ ਜਿਹੜਾ ਤੁਸੀਂ ਅੱਜ ਸਰਦਾਰ ਗੁਰਦੇਵ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਅੱਜ ਉਹਨਾਂ ਨੂੰ ਕਵਰਿੰਗ ਕਰਨ ਆਏ ਆ, ਤੇ ਮੈਂ ਆਪਣੇ ਯੂਥ ਵੱਲੋਂ ਤੇ ਸਪੋਰਟਸ ਵਾਲੇ ਬੱਚਿਆਂ ਵੱਲੋਂ, ਜਿਹੜੇ ਬੱਚੇ ਸਾਡੇ ਸਪੋਰਟਸ ਵਾਲੇ ਨੇ, ਉਹ ਵੀ ਸਰ ਗੁਰਦੇਵ ਸਿੰਘ ਨੂੰ ਅੱਜ ਇੱਥੇ ਵਧਾਈ ਦੇਣ ਪਹੁੰਚਿਆ, ਜਿੱਥੇ ਸਰ ਦਾ ਅੱਜ ਬਲੱਡ ਕੈਂਪ ਲੱਗਿਆ ਹੋਇਆ ਤੇ ਸਾਰੇ ਇੱਥੇ ਡਾਕਟਰ ਵੀ ਪਹੁੰਚੇ ਹੋਏ ਨੇ, ਸਾਰੇ ਡਾਕਟਰਾਂ ਟੀਮਾਂ ਪਹੁੰਚੀਆਂ ਹੋਈਆਂ, ਬਹੁਤ ਸਾਡੇ ਸ਼ਹਿਰ ਵਾਸੀ ਪਹੁੰਚੇ ਹੋਏ ਨੇ। ਤੇ ਮੈਂ ਸਰਦਾਰ ਗੁਰਦੇਵ ਸਿੰਘ ਨੂੰ ਆਪਣੇ ਬੱਚਿਆਂ ਵੱਲੋਂ, ਸਪੋਰਟਸ ਵਾਲਿਆਂ ਵੱਲੋਂ ਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਉਹਨਾਂ ਦੇ ਦੇ ਦਿਨ ਦੁੱਗਣੀ ਰਾਤ ਚੌਗੁਣੀ ਕਰੇ ਤੇ ਵਾਹਿਗੁਰੂ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਬਖਸ਼ੇ।
ਮੈਂ ਅੱਜ ਦੇ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ, ਜਿਹੜੇ ਬੱਚੇ ਅੱਜ ਨਸ਼ਿਆਂ ਵੱਲ ਚੱਲੇ ਹੋਏ ਨੇ, ਮੈਂ ਉਹਨਾਂ ਦੇ ਪੇਰੈਂਟਸ ਨੂੰ ਵੀ ਅਤੇ ਉਹਨਾਂ ਬੱਚਿਆਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜੇ ਬੱਚੇ ਸਕੂਲ ਤੋਂ ਪੜ੍ਹ ਕੇ ਆਉਂਦੇ ਨੇ ਬੱਚੇ, ਉਹਨਾਂ ਨੂੰ ਗਰਾਊਂਡ ਵੱਲ ਜ਼ਰੂਰ ਜਾਣਾ ਚਾਹੀਦਾ। ਜਿਹੜਾ ਮੇਨ ਵਿਹਲਾ ਮਨ ਦਾ ਸ਼ੈਤਾਨ ਦਾ ਘਰ ਹੁੰਦਾ। ਜਦੋਂ ਬੱਚਾ ਵਿਹਲਾ ਹੁੰਦਾ ਜਾਂ ਮੋਬਾਈਲਾਂ ਵਿੱਚ ਫਸ ਜਾਂਦਾ ਜਾ ਕੇ ਜਾਂ ਹੋਰ ਮਾੜੇ ਕੰਮਾਂ ਵੱਲ ਧਿਆਨ ਦਿੰਦਾ, ਅਤੇ ਸਪੋਰਟਸ ਵੱਲ ਆਊਗਾ ਅਤੇ ਖੇਡੂਗਾ, ਆਪਣੀ ਖੁਰਾਕ ਖਾਊਗਾ ਅਤੇ ਆਪਣੀ ਸਿਹਤ ਦਾ ਖਿਆਲ ਰੱਖੂਗਾ। ਮੈਂ ਯੂਥ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਸਪੋਰਟਸ ਵੱਲ ਜ਼ਰੂਰ ਉਹਨਾਂ ਨੂੰ ਜੁੜਨਾ ਚਾਹੀਦਾ, ਸਪੋਰਟਸ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਅੱਜ ਦਾ ਦਿਨ ਜਿਵੇਂ ਕਿ ਅਸੀਂ ਜਾਣਦੇ ਹਾਂ, ਮੈਨੂੰ ਯਾਦ ਹੈ ਪਿਛਲੇ ਤੋਂ ਪਿਛਲੇ ਸਾਲ ਮੋਹੀ ਰਿਜ਼ੋਰਟ 'ਚ ਵੀ ਬਲੱਡ ਡੋਨੇਸ਼ਨ ਕੈਂਪ ਲੱਗਿਆ ਸੀ। ਅੱਜ ਦੇ ਇਸ ਦਿਹਾੜੇ ਤੇ ਔਰ ਮੇਰੇ ਵੱਡੇ ਵੀਰ ਏਸੀਪੀ ਗੁਰਦੇਵ ਜੀ ਦਾ ਅੱਜ ਜਨਮ ਦਿਨ ਹੈ ਔਰ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਇਹਨਾਂ ਦੀ ਹਰ ਮਨੋਕਾਮਨਾ ਉਹ ਪੂਰੀ ਕਰੇ, ਇਹਨਾਂ ਨੂੰ ਹੋਰ ਜ਼ਿਆਦਾ ਤਰੱਕੀ ਦੇਵੇ। ਔਰ ਜਿਸ ਤਰੀਕੇ ਨਾਲ ਇਹ ਸਮਾਜ ਦੀ ਸੇਵਾ ਕਰਦੇ ਆ ਰਹੇ ਨੇ ਔਰ ਜਿੰਨਾ ਅਥਾਹ ਪਿਆਰ ਇਹਨਾਂ ਨੇ ਆਪਣੇ ਇਸ ਕਾਰਜ ਦੌਰਾਨ ਇਕੱਠਾ ਕੀਤਾ ਹੈ, ਇਸੇ ਤਰੀਕੇ ਦੇ ਨਾਲ ਅੱਗੋਂ ਵੀ ਕਰਦੇ ਰਹਿਣ। ਔਰ ਐਮਐਲਏ ਸਾਹਿਬ ਵੱਲੋਂ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਰੀ ਟੀਮ ਵੱਲੋਂ ਆਪ ਨੂੰ ਅੱਜ ਦੇ ਜਨਮ ਦੇ ਆਪ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਔਰ ਜੋ ਅੱਜ ਚੰਗਾ ਉਪਰਾਲਾ ਜਿਹੜਾ ਕਿ ਖੂਨਦਾਨ ਕੈਂਪ ਲਗਾ ਕੇ ਕੀਤਾ ਗਿਆ, ਉਹ ਵੀ ਬਹੁਤ ਸ਼ਲਾਘਾਯੋਗ ਕਦਮ ਹੈ ਔਰ ਪੂਰੀ ਸੰਸਥਾ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਆਸ ਕਰਦੀ ਹਾਂ ਵੀ ਹਰ ਇੱਕ ਇਨਸਾਨ ਇਹਨਾਂ ਤੋਂ ਜ਼ਰੂਰ ਕੁਛ ਨਾ ਕੁਛ ਚੰਗਾ ਸਿੱਖੇਗਾ ਔਰ ਸ਼ਾਇਦ ਤਾਂ ਹੀ ਕਰਕੇ ਅੱਜ ਇੰਨੀ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਵੀਰ, ਭੈਣਾਂ, ਮਾਤਾਵਾਂ ਸਭ ਪਹੁੰਚੇ ਨੇ ਤੁਹਾਨੂੰ ਵਿਸ਼ ਕਰਨ ਵਾਸਤੇ। ਔਰ ਇੱਕ ਵਾਰੀ ਫੇਰ ਤੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ।
सबसे पहले इस पावन और इस महान दिन पर ये हमारे बीच खड़ा एक छोटा सा इंसान जिसका नाम अमन है, अमन को बुलाया जाता है, लोग कहते हैं अमन शांति बना लो, इसने हम सब लोगों को प्रेरित किया। और ये जो मेरे दाहिने खड़े हैं, इनकी सरपरस्ती हम लोगों पर तब से है जब ये पहली बार एसएचओ बन के फोकल पॉइंट आए थे और इन्होंने पूर्वांचल के हम चुनिंदा लोगों को जीना और काम करना सिखाया था। एसएचओ और एसीपी तो बहुत आए और एक परंपरा आज ही अभी सीपी साहब को यह बोल के आया कि गुरुदेव सिंह जो शख्स हैं जिनसे पूर्वांचलियों ने अगर लड़ाई की है तो उनके जन्मदिन के नाम पर हमने खून भी दिया है और इसके लिए हम इनके सदैव आभारी रहेंगे।
मैं एक बार
ਸਰਦਾਰ ਗੁਰਦੇਵ ਸਿੰਘ ਜੀ ਏਸੀਪੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਸਾਰੇ ਸੁਨਹਿਰਾ ਬਰਾਦਰੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹਨਾਂ ਨੂੰ ਲੱਖ ਲੱਖ ਵਧਾਈਆਂ ਅਤੇ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਅਤੇ ਲੰਬੀਆਂ ਉਮਰਾਂ ਬਖਸ਼ੇ। ਜਿਸ ਤਰ੍ਹਾਂ ਇਹ ਹਰ ਸਾਲ ਦੀ ਤਰ੍ਹਾਂ ਜਨਮ ਦਿਨ ਮਨਾਉਂਦੇ ਨੇ, ਲੋਕਾਂ ਦਾ ਭਲਾ ਕਰਦੇ ਨੇ, ਬਲੱਡ ਕੈਂਪ ਲਵਾਉਂਦੇ ਨੇ, ਅੱਖਾਂ ਦੇ ਕੈਂਪ ਲਵਾਉਂਦੇ ਨੇ, ਪਬਲਿਕ 'ਚ ਵਿਚਰਦੇ ਨੇ। ਇਹਨਾਂ ਨਾਲ ਪਬਲਿਕ ਬਹੁਤ ਜ਼ਿਆਦਾ ਜੁੜੀ ਹੋਈ ਹੈ, ਧਾਰਮਿਕ ਵਿਚਾਰਾਂ ਦੇ ਹੈ ਅਤੇ
हमारे बीच
ਇਸੇ ਤਰ੍ਹਾਂ ਹੀ ਪਰਮਾਤਮਾ ਕਰੇ ਕਿ ਇਹ ਇਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ ਵਿਚਰਦੇ ਰਹਿਣ ਔਰ ਕੰਮ ਕਰਦੇ ਰਹਿਣ ਅਤੇ ਲੋਕਾਂ ਦੀਆਂ ਅਸੀਸਾਂ ਅੱਜ ਦੀ ਤਰ੍ਹਾਂ ਲੈਂਦੇ ਰਹਿਣ। Thank you.
ਹਾਂਜੀ ਜੈਨ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਇੱਕ ਬਲੱਡ ਕੈਂਪ ਵੀ ਲੱਗਾ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਆਪਣੇ ਏਸੀਪੀ ਸਾਹਿਬ ਗੁਰਦੇਵ ਜੀ ਨੂੰ ਇੰਨੇ ਟਾਈਮ ਤੋਂ ਸੇਵਾਵਾਂ ਜਿਹੜੇ ਨਿਭਾ ਰਹੇ ਨੇ, ਉਹਨਾਂ ਨੇ ਟ੍ਰੈਫਿਕ ਵਾਲੇ ਵੀ ਆਪਣੀ ਸੇਵਾਵਾਂ ਬਹੁਤ ਵਧੀਆ ਨਿਭਾਈਆਂ ਨੇ ਅਤੇ ਜਦ ਵੀ ਇਹਨਾਂ ਦੀ ਲੋੜ ਪਈ।
ਮੈਂ ਕਾਲੀ ਜਮਾਲਪੁਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ ਕੀ ਫਤਿਹ। ਪੁੱਤੀ ਗੰਢ ਪਵੇ ਸੰਸਾਰ, ਪੁੱਤਰਾਂ ਦੇ ਨਾਲ ਸੰਸਾਰ ਦੇ ਵਿੱਚ ਗੰਢ ਪੈਂਦੀ ਆ। ਅੱਜ ਸਰਦਾਰ ਗੁਰਦੇਵ ਸਿੰਘ ਜੀ ਦਾ ਜੋ ਜਨਮ ਦਿਹਾੜਾ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਵਾ, ਜੋ ਹਰੇਕ ਸਾਲ ਸਾਡੇ ਮੇਰੇ ਵੀਰ ਅਮਨ ਸ੍ਰੀਵਾਸਤਵ ਮੇਰੇ ਨਾਲ ਖੜ੍ਹੇ ਨੇ, ਨਾਲ ਐਸ ਪੀ ਸਾਹਿਬ ਖੜ੍ਹੇ ਆ ਮੇਰੇ ਨਾਲ, ਜਿਨ੍ਹਾਂ ਨੇ ਕਿ ਹਰੇਕ ਸਾਲ ਬੜਾ ਉਪਰਾਲਾ ਕਰਦੇ ਨੇ, ਐਤਕੀ ਵੀ ਉਪਰਾਲਾ ਕੀਤਾ। ਮੈਂ ਸ਼ਲਾਘਾ ਕਰਦਾ ਵੀ ਸਰਦਾਰ ਗੁਰਦੇਵ ਸਿੰਘ ਦੇ ਮਾਤਾ ਪਿਤਾ ਜੀ ਧੰਨ ਨੇ, ਕਿਉਂਕਿ ਅੱਜ ਕੱਲ੍ਹ ਜੇ ਬੱਚੇ ਦਾ ਇਹ ਆਪਾਂ ਆਪਣੇ ਘਰ ਵਿੱਚ ਇੱਕ ਵਾਰ ਜਨਮ ਮਨਾ ਲਈਏ ਨਾ, ਦੂਜੀ ਵਾਰ ਔਖਾ ਹੋ ਜਾਂਦਾ ਵਾ। ਪਰ ਅੱਜ ਦੇਖ ਲਓ ਕਿਵੇਂ ਹੁੰਮ ਹੁਮਾ ਕੇ ਸਾਡੇ ਨੌਜਵਾਨ ਵੀਰ ਵੱਖ ਵੱਖ ਸੰਸਥਾ ਦੇ ਨਾਲ ਜੋ ਪਿਆਰ ਕਰਦੇ ਆ, ਉਹ ਸਾਰੇ ਹੀ ਅਮਨ ਸ੍ਰੀਵਾਸਤਵ ਦੇ ਨਾਲ, ਐਸ ਪੀ ਸਾਹਿਬ ਦੇ ਨਾਲ ਅਤੇ ਸਾਰੇ ਅਸੀਂ ਇਕੱਠੇ ਹੋ ਕੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਵਾ। ਮੈਂ ਅਮਨ ਦਾ ਬਹੁਤ ਧੰਨਵਾਦ ਕਰਦਾ ਅਤੇ ਅਰਦਾਸ ਕਰਦਾ ਪ੍ਰੈਸ ਰਿਪੋਰਟਰ ਵੀਰਾਂ ਦਾ ਅੱਗੇ ਵੀ ਅਰਦਾਸ ਇਹ ਆ ਮੇਰੀ ਪ੍ਰੈਸ ਰਿਪੋਰਟਰ ਵੀਰਾਂ ਲਈ ਵੀ ਤੁਹਾਨੂੰ ਵੀ ਰੱਬ ਦੁੱਗਣੀ ਦੇਵੇ, ਰੱਬ ਤੁਹਾਨੂੰ ਵੀ ਤਰੱਕੀਆਂ ਦੇਵੇ, ਕਿਉਂਕਿ ਤੁਸੀਂ ਪੰਜਾਬ ਦੀ ਇੱਕ ਇੱਕ ਜਿਹੜੀ ਖਬਰ ਆ ਇਹ ਆਲ ਵਰਲਡ ਹਿੰਦੁਸਤਾਨ ਦੇ ਵਿੱਚ ਪਹੁੰਚਦੀ ਕਰਦੇ ਹੋ। ਸੋ ਮੈਂ ਉੱਥੇ ਗੁਰਦੇਵ ਸਿੰਘ ਨੂੰ ਅੱਜ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜਿਨ੍ਹਾਂ ਨੇ ਉਪਰਾਲਾ ਕੀਤਾ ਵਾ ਉਹਨਾਂ ਨੂੰ ਵੀ ਮੈਂ ਲੱਖ ਲੱਖ ਵਧਾਈਆਂ ਦਿੰਦਾ। ਮੇਰੇ ਨਾਲ ਐਸ ਪੀ ਸਾਹਿਬ ਖੜ੍ਹੇ ਨੇ, ਜਿਨ੍ਹਾਂ ਨੇ ਧਰਮਵੀਰ ਜੀ, ਉਹਨਾਂ ਨੇ ਇੱਕ ਨੌਜਵਾਨ ਪੀੜ੍ਹੀ ਨੂੰ ਚੰਗੇ ਛੋਟੇ ਛੋਟੇ ਬੱਚੇ ਜੋ ਨਾਲ ਖੜ੍ਹੇ ਆ, ਜਿਨ੍ਹਾਂ ਨੂੰ ਆਲ ਵਰਲਡ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਵੱਡਾ ਦਰਜਾ ਖੇਡਾਂ ਦਾ ਪ੍ਰਾਪਤ ਕਰਵਾ ਕਰਵਾਇਆ।
ਅੱਗੇ ਅੱਗੇ ਇੱਧਰ ਆ ਪਹਿਲਾਂ ਆ ਬੱਚੇ।
ਅੱਜ ਉਹ ਜਵਾਕ ਜਲੰਧਰ ਦੇ ਵਿੱਚ ਸਿਲੈਕਟ ਹੋਏ ਨੇ, ਆਲ ਵਰਲਡ ਹਿੰਦੁਸਤਾਨ ਦੇ ਵਿੱਚ ਸਿਲੈਕਟ ਹੋਏ ਨੇ। ਉੱਥੇ ਸਾਡੇ ਪੰਜਾਬ ਦਾ ਨੌਜਵਾਨ ਦੀ ਅਵਸਥਾ, ਸਾਡੇ ਪੰਜਾਬ ਦੀਆਂ ਨੌਜਵਾਨ ਕੁੜੀਆਂ, ਸਾਡੇ ਪੰਜਾਬ ਦੇ ਬਹੁਤ ਵੱਡੀ ਪੁਲੰਘਾਂ ਤੇ ਲਿਜਾ ਰਹੇ ਨੇ। ਮੈਂ ਉੱਥੇ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਦਾ, ਉਹਨਾਂ ਬੱਚਿਆਂ ਦਾ ਮਾਂ ਪਿਓ ਵੀ ਸਿਰ ਉੱਚਾ ਹੁੰਦਾ ਵਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਚੰਦ ਲੋਕ ਦੇਖਦਾ ਵੀ ਆਪਣਾ ਬਰਥਡੇ ਕੱਟ ਸੈਲੀਬ੍ਰੇਟ ਕਰਨ ਤੇ ਦੂਜੇ ਦਾ ਸੈਲੀਬ੍ਰੇਟ ਕਰਨ 'ਚ ਜ਼ਿਆਦਾ ਧਿਆਨ ਦਿੰਦੇ ਨੇ। ਜਿੱਦਾਂ ਸਾਡੇ ਅਮਨ ਜੀ ਹੋ ਗਏ, ਵੀ ਪਹਿਲੀ ਵਾਰ ਦੇਖਿਆ ਵੀ ਗੁਰਦੇਵ ਜੀ, ਗੁਰਦੇਵ ਸਿੰਘ ਜੀ ਦਾ ਬਰਥਡੇ ਆਪ ਮਨਾ ਰਹੇ ਨੇ ਵੱਡੇ ਪੱਧਰ 'ਤੇ, ਜਿਹੜੇ ਨੌਜਵਾਨ ਇਕੱਠੇ ਕਰਕੇ ਬਲੱਡ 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 ਕੈਂਪ ਲਾਇਆ। ਮੈਂ ਤਾਂ ਇਹ ਦੇਖਦਾ ਵੀ ਲੋਕਾਂ ਨੂੰ ਜਿਹੜੇ ਰੋਡ 'ਤੇ ਬਰਥਡੇ ਮਨਾਉਂਦੇ ਨੇ ਜਾਂ ਕਲੱਬਾਂ ਜਾ ਕੇ ਸ਼ਰਾਬਾਂ ਪੀਂਦੇ ਆ, ਮਸਤੀਆਂ ਮਾਰਦੇ ਆ, ਇਸ ਇਹ ਸਭ ਤੋਂ ਵਧੀਆ ਉਪਰਾਲਾ ਜਿਹੜਾ ਅਮਨ ਜੀ ਨੇ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਨੌਜਵਾਨਾਂ ਨੂੰ ਇੱਕ ਚੰਗੀ ਰਾਹ 'ਤੇ ਚੱਲੇ ਨੇ। ਜਿੱਦਾਂ ਇਹਨਾਂ ਨੇ ਕਿਹਾ ਵੀ ਮਾਨ ਸਰਕਾਰ ਯੁੱਧ ਨਸ਼ੇ ਵਿਰੁੱਧ, ਦੇਖੋ ਜੀ, ਕਈ ਸਰਕਾਰਾਂ ਆਈਆਂ ਅਤੇ ਕਈ ਗਈਆਂ, ਅੱਜ ਜਿਹੜੀ ਪਹਿਲੀ ਸਰਕਾਰ ਆਈ ਆ, ਇਹਨੇ ਯੁੱਧ ਨਸ਼ੇ ਵਿਰੁੱਧ ਛੇੜਿਆ। ਜਿੱਦਾਂ ਅਮਨ ਜੀ ਨੇ ਕਿਹਾ ਵੀ ਪੰਜ ਦਰਿਆ ਦੀ ਧਰਤੀ ਹੈਗੀ, ਠੀਕ ਆ, ਅਤੇ ਛੇਵਾਂ ਨਸ਼ੇ ਦਾ ਚੱਲ ਰਿਹਾ। ਆਉਣ ਵਾਲੇ ਟਾਈਮ 'ਤੇ ਜਿਹੜੇ ਪੰਜ ਆ ਪੰਜ ਹੀ ਰਹਿਣਗੇ। ਜਿੱਦਾਂ ਹੱਸਦਾ ਵਸਦਾ ਪੰਜਾਬ ਆ, ਇੱਦਾਂ ਹੀ ਰਹੂਗਾ।